ਇਸ ਸਾਲ ਪੀਲੀ ਪੂਸਾ ਤੇ ਪੂਸਾ 44 ਨੂੰ ਲੈ ਕੇ ਕਿਸਾਨ ਭਰਾਵਾਂ ਦੇ ਕਾਫੀ ਸਵਾਲ ਆ ਵੀ ਇਸ ਕਿਸਮ ਨੂੰ ਲਾਇਆ ਜਾਵੇ ਜਾਂ ਨਾ ਲਾਇਆ ਜਾਵੇ। ਪੰਜਾਬ ਸਰਕਾਰ ਨੇ ਇਹਨਾਂ ਕਿਸਮਾਂ ਨੂੰ ਪੂਰਨ ਤੌਰ ਤੇ ਜਿਹੜਾ ਬੈਨ ਕੀਤਾ ਹੋਇਆ, ਨੋਟਿਸ ਵੀ ਜਿਹੜਾ ਜਾਰੀ ਕੀਤਾ ਹੋਇਆ। ਜਿਹੜੇ ਕਿਸਾਨ ਭਰਾ ਇਹਨਾਂ ਕਿਸਮਾਂ ਨੂੰ ਲਾਉਂਦੇ ਆ, ਉਹਨਾਂ ਦੇ ਲਈ ਅੱਜ ਆਪਾਂ ਦੋ ਕਿਸਮਾਂ ਲੈ ਕੇ ਆਏ ਆ, ਜਿਹੜੀਆਂ 35 ਤੋਂ 40 ਕੁਇੰਟਲ ਤੱਕ ਕੇਰ ਦਿੰਦੀਆਂ ਨੇ, ਜੋ 130 35 ਦਿਨਾਂ ਦਾ ਪਨੀਰੀ ਸਮੇਤ ਜੋ ਟਾਈਮ ਲੈਂਦੀਆਂ ਨੇ। ਪਿਛਲੇ ਸਾਲ ਕਾਫੀ ਵਧੀਆ ਪਰਫਾਰਮੈਂਸ ਰਹੀ। ਅੱਜ ਉਹਨਾਂ ਵੈਰਾਈਟੀਆਂ ਦੀ ਜਾਣਕਾਰੀ ਦੇਵਾਂਗੇ। ਕਿਰਪਾ ਕਰਕੇ ਜਿਹੜੇ ਕਿਸਾਨ ਨਵੇਂ ਹਨ, Agriculture Service Punjabi Facebook page ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਖੇਤੀਬਾੜੀ ਪ੍ਰਤੀ ਹਰ ਰੋਜ਼ ਦੇ ਵੀਡੀਓ ਆਪਣੇ ਕਿਸਾਨ ਭਰਾਵਾਂ ਦੇ ਤੱਕ ਪਹੁੰਚ ਸਕਣ। ਪੀਲੀ ਪੂਸਾ ਤੇ ਪੂਸਾ 44 ਪੰਜਾਬ ਹਰਿਆਣੇ ਦੇ ਵਿੱਚ ਕਾਫੀ ਵੱਡਾ ਰਕਬਾ ਲੈ ਕੇ ਹਰ ਸਾਲ ਜਾਂਦੀਆਂ ਨੇ। ਇਸ ਸਾਲ ਕਿਸਾਨ ਭਰਾਵਾਂ ਦੇ ਲਾਉਣ ਬਾਰੇ ਰਾਏ ਮਸ਼ਵਰੇ ਨੇ ਵੀ ਇਸ ਕਿਸਮ ਨੂੰ ਲਾਇਆ ਜਾਵੇ ਜਾਂ ਨਾ ਲਾਇਆ ਜਾਵੇ। ਜਿਹੜੇ ਕਿਸਾਨ ਭਰਾ ਇਹਨਾਂ ਕਿਸਮਾਂ ਨੂੰ ਲਾਉਂਦੇ ਨੇ, ਉਹਨਾਂ ਦੇ ਲਈ ਅੱਜ ਦੋ ਕਿਸਮਾਂ ਦਾ ਜ਼ਿਕਰ ਕਰਾਂਗੇ। ਪਹਿਲੀ ਕਿਸਮ ਦਾ ਜ਼ਿਕਰ ਕਰਦੇ ਹਾਂ PR 131। ਸਭ ਨੂੰ ਪਤਾ ਵੀ PAU ਲੁਧਿਆਣੇ ਦੀ ਇਹ ਕਿਸਮ ਆ। ਪਿਛਲੇ ਸਾਲ ਕਾਫੀ ਕਿਸਾਨ ਭਰਾਵਾਂ ਨੇ ਟਰਾਇਲ ਦੇ ਤੌਰ ਤੇ ਇਸ ਕਿਸਮ ਨੂੰ ਲਾਇਆ ਤੇ ਇਸ ਕਿਸਮ ਬਾਰੇ ਕਿਸਾਨਾਂ ਦੇ ਇਹ ਵੀ ਸਵਾਲ ਹੈਗਾ ਵੀ ਇਸ ਦੇ ਵਿੱਚ ਬੌਨੇ ਬੂਝੇ, ਚਾਈਨਾ ਰੋਗ ਦੇ ਬੂਟੇ ਵੀ ਆਉਂਦੇ ਆ। ਉਹ ਪਿਛਲੇ ਸਾਲ ਰੋਪੜ, ਸਰਹੰਦ, ਫਤਿਹਗੜ੍ਹ ਸਾਹਿਬ, ਰੂਪਨਗਰ ਇਹਨਾਂ ਏਰੀਏ ਦੇ ਵਿੱਚ ਇਸ ਕਿਸਮ ਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਜਿਹੜੀ ਕਾਫੀ ਆਈ ਤੇ ਮਾਲਵੇ ਦੇ ਵਿੱਚ ਵੀ ਇਹ ਕਿਸਮ ਲੱਗੀ, ਪਰ ਮਾਲਵੇ ਦੇ ਵਿੱਚ ਇਸ ਕਿਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। 25 ਕੁ ਦਿਨ ਦੀ ਇਸ PR 131 ਜਿਹੜੀ ਕਿਸਮ ਹੈ, ਇਹਦੀ ਪਨੀਰੀ ਲੱਗਦੀ ਹੈ। ਸਮੇਤ ਪਨੀਰੀ 135 ਕੁ ਦਿਨਾਂ ਦੇ ਲਗਭਗ ਇਹ ਕਿਸਮ ਜਿਹੜੀ ਪੱਕ ਜਾਂਦੀ ਹੈ। ਕਹਿਣ ਦਾ ਭਾਵ ਵੀ 110 15 ਦਿਨ ਆਪਣੇ ਵਾਹਣ ਦੇ ਵਿੱਚ ਲੈਂਦੀ। ਪਿਛਲੇ ਸਾਲ 85 ਮਣ ਤੋਂ ਲੈ ਕੇ 90 92 ਮਣ ਤੱਕ ਇਸ ਕਿਸਮ ਦਾ ਕੇਰ ਰਿਹਾ। ਜੇ ਗੱਲ ਕਰੀਏ ਇਸ ਕਿਸਮ ਦੀ ਹਾਈਟ, ਇਸ ਕਿਸਮ ਦੀ ਹਾਈਟ ਪੂਸਾ 44 ਤੇ ਪੀਲੀ ਪੂਸਾ ਦੇ ਬਰੋਬਰ ਆ, ਪੱਤਾ ਚੌੜਾ ਹੈ, ਬੱਲੀ ਦੀ ਲੈਂਥ ਜ਼ਿਆਦਾ ਆ ਪੀਲੀ ਪੂਸਾ ਤੇ ਪੂਸਾ 44 ਦੇ ਨਾਲੋਂ, ਕੇਰ ਵੀ ਜਿਹੜਾ ਬਰੋਬਰ ਦਿੰਦੀ ਹੈ। ਪੰਜਾਬ ਸਰਕਾਰ ਦਾ ਕਹਿਣਾ ਵੀ ਪੀਲੀ ਪੂਸਾ ਤੇ ਪੂਸਾ 44 ਨੂੰ ਆਪਾਂ ਨੂੰ ਜਲਦੀ ਲਾਉਣਾ ਪੈਂਦਾ ਹੈ, ਜਿਵੇਂ ਕਹਿ ਦਈਏ ਵੀ 15 ਕਿ 20 ਕੁ ਜੂਨ ਦੇ ਲਗਭਗ ਇਹਨਾਂ ਕਿਸਮਾਂ ਨੂੰ ਲਾਉਣਾ ਪੈਂਦਾ ਹੈ ਤੇ ਪਾਣੀ ਦੀ ਖਪਤ ਵੀ ਜ਼ਿਆਦਾ ਹੁੰਦੀ ਹੈ, ਵਾਇਰਸ ਰੋਗ ਵੀ ਕਾਫੀ ਜ਼ਿਆਦਾ ਆਉਂਦੇ ਆ। ਪਿਛਲੇ ਸਾਲ ਜਿਨ੍ਹਾਂ ਕਿਸਾਨਾਂ ਨੇ PR 131 ਲਾਈ, ਉਹਨਾਂ ਦੇ ਬਹੁਤ ਘੱਟ ਬਿਮਾਰੀ ਆਈ। ਤੇਲੇ ਦੀ ਸਮੱਸਿਆ ਤਾਂ ਪਿਛਲੇ ਸਾਲ ਬਿਲਕੁਲ ਨਹੀਂ ਆਈ, ਕਿਉਂਕਿ ਸੁੰਡੀ ਵਾਸਤੇ ਦੋ ਦੋ ਤਿੰਨ ਤਿੰਨ ਸਪਰੇਹਾਂ ਕੀਤੀਆਂ ਕਿਸਾਨਾਂ ਨੇ, ਜਿਹੜਾ ਤੇਲੇ ਦੇ ਅੰਡੇ ਸੀ ਪਹਿਲਾਂ ਹੀ ਖਤਮ ਕਰਤੇ, ਇੰਨੀਆਂ ਕੁ ਸਪਰੇਹਾਂ ਕੀਤੀਆਂ।
ਤੇ ਪੱਤਾ ਵੀ ਕਿਸਮ ਦਾ ਚੌੜਾ ਹੈ। ਮੇਰੇ ਕਾਫੀ ਕਿਸਾਨ ਮਿੱਤਰਾਂ ਦੇ ਖੇਤਾਂ ਦੇ ਵਿੱਚ PR 131 ਜਿਹੜੀ ਕਿਸਮ ਲੱਗੀ, 5 ਤੋਂ 6 ਕਿਲੋ ਜਿਹੜਾ ਇਸ ਕਿਸਮ ਦਾ ਸੀਡ ਦੇ ਨਾਲ ਇੱਕ ਕਿੱਲੇ ਦੀ ਪਨੀਰੀ ਜਿਹੜੀ ਤਿਆਰ ਹੁੰਦੀ ਹੈ। ਕਿਸਮ ਸ਼ੁਰੂਆਤੀ ਤੌਰ ਤੇ ਵੀ ਕਾਫੀ ਵਧੀਆ ਫੋਟ ਕਰਦੀ ਹੈ। 2 ਤੋਂ 2.5 ਗੱਟੇ ਜਿਹੜੇ ਇਸ ਕਿਸਮ ਦੇ ਵਿੱਚ ਯੂਰੀਆ ਦੇ ਪੈਂਦੇ ਆ। ਕੋਈ ਜ਼ਿਆਦਾ ਫੰਗਸ ਨਹੀਂ ਆਉਂਦੀ, ਕਿਉਂਕਿ ਜਦੋਂ ਨਵੀਆਂ ਕਿਸਮਾਂ ਆਉਂਦੀਆਂ ਨੇ ਉਹਨਾਂ ਦੇ ਵਿੱਚ 2-3 ਸਾਲ ਜਿਹੜੇ ਆਪਾਂ ਵਾਇਰਸ ਰੋਗ ਆ ਜਾਂ ਫੰਗਸ ਹੈ, ਉਹ ਬਹੁਤ ਘੱਟ ਆਉਂਦੀ ਹੈ। ਮੈਂ ਮੇਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ PR 131 ਦਾ ਕੁਛ ਕੁ ਏਰੀਆ ਜ਼ਰੂਰ ਲਾ ਕੇ ਦੇਖੋ, ਕਿਉਂਕਿ ਜਿਹੜੇ ਕਿਸਾਨ ਭਰਾ ਜ਼ਿਆਦਾ ਪੀਲੀ ਪੂਛ ਅਤੇ ਪੂਸਾ 44 ਲਾਉਂਦੇ ਆ, ਕੁਛ ਕੁ ਏਰੀਏ ਦੇ ਵਿੱਚ ਮੂੰਗੀ ਤੇ ਮੱਕੀ ਆ ਗਈ, ਮੂੰਗੀ ਤੇ ਮੱਕੀ ਵਾਲੇ ਏਰੀਏ ਦੇ ਵਿੱਚ PR 126 ਲਾਓ। ਪੰਜਾਬ ਸਰਕਾਰ ਉਹਦੇ ਲਾਉਣ ਦੇ ਲਈ ਕਿਸਾਨਾਂ ਨੂੰ ਬੜੇ ਮੈਸੇਜ ਦੇ ਰਹੀ ਆ। ਦੂਸਰੀ ਵੈਰਾਈਟੀ ਆਉਂਦੀ ਆ supreme 110। ਇਹ supreme ਬਰੀਡਡ ਜਿਹੜੀ ਵੈਰਾਈਟੀ ਆ, ਕੰਪਨੀ ਜਿਹੜੀ ਹੈ supreme ਬਰੀਡਡ ਕੰਪਨੀ ਨੇ ਜਿਹੜਾ ਇਹ ਬੀਜ ਬਣਾਇਆ ਹੋਇਆ। ਇਹ ਬੀਜ ਪਰਮਲ ਆ। ਇਸ ਬੀਜ ਨੂੰ ਤੁਸੀਂ ਹਾਈਬ੍ਰਿਡ ਕਿਸਮ ਨਹੀਂ ਕਹਿ ਸਕਦੇ, ਕਿਉਂਕਿ ਇਹ ਖੁਦ ਬਰੀਡਡ ਕੀਤੀ ਹੋਈ ਹੈ supreme ਵਾਲਿਆਂ ਨੇ। ਜੇ ਗੱਲ ਕਰੀਏ ਇਸ ਵੈਰਾਈਟੀ ਦੀ, 25 ਕੁ ਦਿਨ ਦੀ ਪਨੀਰੀ 135-40 ਦਿਨ ਸਮੇਤ ਪਨੀਰੀ ਲੈਂਦੀ ਆ। ਸ਼ੁਰੂਆਤੀ ਤੌਰ ਤੇ ਫੋਟ ਘੱਟ ਕਰਦੀ ਹੈ ਤੇ ਪਿੱਛੋਂ ਜਾ ਕੇ ਫੋਟ ਫਟਾਰਾ ਵਧੀਆ ਕਰਦੀ ਹੈ। ਪਿਛਲੇ ਸਾਲ 35, 36, 40 ਕੁਇੰਟਲ ਤੱਕ ਇਸ ਕਿਸਮ ਦਾ ਕੇਰ ਰਿਹਾ। ਇਸ ਕਿਸਮ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਰੋਗ ਦੀ ਸਮੱਸਿਆ ਆਉਂਦੀ ਹੈ ਤੇ ਇੱਕ ਦੋ ਸਪਰੇਹਾਂ ਤੁਸੀਂ ਗਰਭ ਅਵਸਥਾ ਸਮੇਂ ਹਲਦੀ ਰੋਗ ਤੇ ਡੋਡੀ ਰੋਗ ਦੀਆਂ ਜੋ ਬਿਮਾਰੀਆਂ ਆਉਂਦੀਆਂ ਨੇ, ਉਹਨਾਂ ਦੇ ਸੰਬੰਧਿਤ ਇਸ ਦੇ ਵਿੱਚ ਤੁਸੀਂ ਕੁਛ ਕੁ ਟ੍ਰੀਟਮੈਂਟ ਜਿਹੜਾ ਕਰ ਸਕਦੇ ਹੋ। 4 ਕਿਲੋ ਦੀ ਪੈਕਿੰਗ ਪਿਛਲੇ ਸਾਲ 1600-1700 ਰੁਪਏ ਦੀ supreme 110 ਦੀ ਮਿਲੀ। ਤੇ ਜੇ ਗੱਲ ਕਰੀਏ ਪਾਣੀ ਦੀ, ਪਾਣੀ ਤਾਂ ਪੀਲੀ 1401 ਮੁੱਛਲ, 1886 ਵੀ ਕਾਫੀ ਲੈਂਦੇ ਆ, ਪਰ ਪੰਜਾਬ ਸਰਕਾਰ ਨੇ ਪੀਲੀ ਪੂਸਾ, ਪੂਸਾ 44 ਕਿਸਮ ਨੂੰ ਲਾਉਣ ਦੇ ਲਈ ਜਿਹੜਾ ਬੈਨ ਕੀਤਾ ਹੋਇਆ। ਜਿਹੜੇ ਇਸ ਸੀਡ ਨੂੰ ਵੇਚਣਗੇ ਉਹਨਾਂ ਤੇ ਵੀ ਕਾਰਵਾਈਆਂ ਹੋ ਸਕਦੀਆਂ ਨੇ, ਕਿਉਂਕਿ ਜਦੋਂ ਪੰਜਾਬ ਸਰਕਾਰ ਨੇ ਹੀ ਇਸ ਕਿਸਮ ਨੂੰ ਲਾਉਣ ਤੋਂ ਆਪਾਂ ਨੂੰ ਜਿਹੜਾ ਰੋਕਿਆ ਹੋਇਆ। ਤੁਸੀਂ ਜੇ ਪੀਲੀ ਪੂਸਾ, ਪੂਸਾ 44 ਲਾਉਣੇ ਤਾਂ ਕੁਛ ਕੁ ਏਰੀਆ supreme 110 ਦਾ ਵੀ ਲਾ ਕੇ ਦੇਖੋ, ਕੁਛ ਕੁ ਏਰੀਆ PR 131 ਦਾ ਲਾ ਕੇ ਦੇਖੋ। ਚਲੋ ਮੂੰਗੀ ਤੇ ਮੱਕੀ ਵਾਲਾ ਏਰੀਆ ਆ ਗਿਆ, ਉਹਦੇ ਵਿੱਚ ਤੁਸੀਂ PR 126 ਲਾਓ ਜਾਂ 1509 ਜਾਂ 1692 ਵਗੈਰਾ ਤੁਸੀਂ ਲਾ ਸਕਦੇ ਹੋ। ਕਿਉਂਕਿ ਚਲੋ ਜਿਹੜੇ ਕਿਸਾਨਾਂ ਦੀ ਮਰਜ਼ੀ ਹੈ ਵੀ ਅਸੀਂ ਪੂਸਾ 44 ਜਾਂ ਪੀਲੀ ਪੂਸਾ ਲਾਉਣੀ, ਉਹ ਉਹਨਾਂ ਦੀ ਸਰਦਰਦੀ ਹੈ ਵੀ ਲਾਉਣੀ ਜਾਂ ਨਾ ਲਾਉਣੀ। ਜੇ ਤੁਸੀਂ ਵਾਹਵਾ ਏਰੀਆ ਖੇਤੀ ਕਰਦੇ ਹੋ, 12, 15, 20 ਕਿੱਲੇ ਖੇਤੀ ਕਰਦੇ ਹੋ, ਉਹਦੇ ਵਿੱਚ 5-7 ਕਿੱਲੇ ਤੁਸੀਂ supreme 110 ਜਾਂ ਤੁਸੀਂ PR 131 ਨੂੰ ਲਾਓ। ਮੈਂ ਦੋਨੇ ਵੈਰਾਈਟੀਆਂ ਦੇਖੀਆਂ ਨੇ, ਬੜੇ ਸੋਹਣੇ ਕਿਸਮਾਂ ਦੇ ਕੇਰ ਆ, ਕੋਈ ਜ਼ਿਆਦਾ ਬਿਮਾਰੀ ਦੀ ਦਿੱਕਤ ਜਿਹੜੀ ਨਹੀਂ ਆਉਂਦੀ। ਧੰਨਵਾਦ।